ਜਿਹੜੀ ਗੱਲ ਅੱਜ ਉਹਨੇ ਗੱਲ ਕਹੀ ਆ ਜਸਪ੍ਰੀਤ ਸਿੰਘ ਦੀ ਵੀ ਡਿਸਟ੍ਰਿਕਟ ਪਲੈਨਿੰਗ ਬੋਰਡ ਦਾ ਉਹਨੂੰ ਚੇਅਰਮੈਨ ਲਾਇਆ ਗਿਆ, ਨਾਲ ਉਹਨੂੰ ਜਿਹੜਾ ਸੀਗਾ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਜਸਪ੍ਰੀਤ ਸਿੰਘ ਨੂੰ, ਜਿਹਦਾ ਨਾਂ ਉਹਨਾਂ 16 ਬੰਦਿਆਂ ਤੇ ਹੈਗਾ ਜਿਹੜਾ ਇਹ ਜਿਲਦ ਸਾਜ਼ ਹੁੰਦਾ ਸੀਗਾ ਜਿਹੜਾ ਗੁਰੂ ਰਾਮਦਾਸ ਗੁਰੂ ਭਵਨ ਗੁਰੂ ਰਾਮਸਰ ਵਿਖੇ, ਉਸ ਭਵਨ ਦੀ ਜਿਲਦ ਸਾਜ਼ ਸੀਗਾ। ਜਦੋਂ ਫਿਰ 328 ਸਰੂਪਾਂ ਦਾ ਆਇਆ ਤੇ ਮੈਨੂੰ ਦੱਸੋ ਜਿਲਦ ਸਾਜ਼ ਦਾ ਕੀ ਰੋਲ ਹੋਊਗਾ? ਜਿਲਦ ਸਾਜ਼ ਦਾ ਇਹ ਰੋਲ ਹੋਊਗਾ ਵੀ ਜਿਲਦਾਂ ਬੰਨ੍ਹ ਕੇ ਸਾਨੂੰ ਦੇ ਦੂ, ਵੱਧ ਕੀ ਰੋਲ ਹੋਊਗਾ? ਲੇਕਿਨ ਉਸ ਟਾਈਮ ਤੇ ਉਹ ਡਿਊਟੀ ਤੇ ਸੀ, ਤੁਸੀਂ ਉਹਨੂੰ ਵੀ ਦੋਸ਼ੀਆਂ ਦੀ ਕਤਾਰ 'ਚ ਖੜਾ ਕਰ ਦਿੱਤਾ ਤੇ ਕਾਰਵਾਈ ਕੀ ਕੀਤੀ? ਡਿਸਮਿਸ ਕੀਤਾ, ਉਹ ਕੋਈ ਕਾਰਵਾਈ ਨਹੀਂ ਕੀਤੀ ਨਾ। ਤੁਹਾਨੂੰ ਡਾਕਟਰ ਈਸ਼ਰ ਸਿੰਘ ਨੇ ਕ੍ਰਿਮੀਨਲ ਪਰਚਾ ਦਰਜ ਕਰਾਉਣ ਦੀ ਗੱਲ ਕੀਤੀ। ਜੇ ਕ੍ਰਿਮੀਨਲ ਪਰਚਾ ਦਰਜ ਹੋਇਆ ਹੁੰਦਾ ਤੇ ਸ਼ਾਇਦ ਉਹਨੂੰ ਇਹ ਜਿਹੜਾ ਆਮ ਆਦਮੀ ਪਾਰਟੀ ਨੇ ਅਹੁਦੇ ਦਿੱਤੇ ਸੀ ਨਾ ਦਿੰਦੀ। 2-2.5 ਸਾਲ ਪਹਿਲਾਂ ਹੀ ਉਹਨੂੰ ਉੱਥੋਂ ਤੋਰ ਦਿੱਤਾ ਗਿਆ ਸੀਗਾ। ਜਸਪ੍ਰੀਤ ਸਿੰਘ ਨੂੰ ਉਹਦੇ ਨੇ ਆਮ ਆਦਮੀ ਪਾਰਟੀ ਨੇ ਤੋਰਤਾ, ਸਾਰੇ ਅਹੁਦਿਆਂ ਤੋਂ ਲਾਹਤਾ ਤੇ ਮੇਰੇ ਖਿਆਲ ਸ਼ਾਇਦ ਕਿਸੇ ਕੇਸ 'ਚ ਉਹ ਗ੍ਰਿਫਤਾਰ ਵੀ ਹੈਗਾ। ਮੈਨੂੰ ਇਹਦੇ ਬਾਰੇ ਪੱਕੀ ਜਾਣਕਾਰੀ ਨਹੀਂ, ਮੈਨੂੰ ਕੋਈ ਦੱਸ ਰਿਹਾ ਸੀ, ਹੋ ਸਕਦਾ ਜੇ ਇਹਦੇ ਵਿੱਚ ਸ਼ਾਮਲ ਤੁਹਾਨੂੰ ਅੱਜ ਚੇਤਾ ਆਇਆ ਵੀ ਉਹ ਸ਼ਾਮਲ ਆ ਤੇ ਬੰਟੀ ਰੋਮਾਣਾ ਜੀ ਅੱਜ ਤੋਂ ਪਹਿਲਾਂ ਤੁਹਾਨੂੰ ਕਿਉਂ ਚੇਤਾ ਆਇਆ ਜੀ 2-2.5 ਸਾਲ ਪਹਿਲਾਂ ਜਦੋਂ ਉਹ ਆਪਣੇ ਅਹੁਦੇ ਤੇ ਬਿਰਾਜਮਾਨ ਸੀ, ਤੁਸੀਂ ਉਦੋਂ ਬੋਲਦੇ ਵੀ ਜਿਹੜਾ 328 ਸਰੂਪਾਂ ਦਾ ਦੋਸ਼ੀ ਆ ਉਹ ਆਮ ਆਦਮੀ ਪਾਰਟੀ 'ਚ ਅਹੁਦੇਦਾਰ। ਅੱਜ ਉਹਦੀ ਅਹੁਦੇਦਾਰੀਆਂ ਖਤਮ ਕੀਤੀਆਂ ਗਈਆਂ, ਸਭ ਕੁਝ ਉਹਦੀ ਅਹੁਦੇਦਾਰੀ ਖਤਮ ਕੀਤੀ ਗਈ, ਸਭ ਕੁਝ ਖਤਮ ਕਰਨ ਤੋਂ ਬਾਅਦ ਤੁਸੀਂ ਅੱਜ ਬੋਲਣ ਦੇ ਹੋ, 2.5 ਸਾਲ ਬਾਅਦ ਕਿਉਂ ਬੋਲੇ ਤੁਸੀਂ? ਸਿਰਫ ਇਸ ਕਰਕੇ ਵੀ ਕੇਸ ਜਿਹੜਾ ਵਾ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ। ਉਦੋਂ ਬੋਲਦੇ ਹੋ ਤੁਸੀਂ, ਉਦੋਂ ਇਸ ਚੀਜ਼ ਨੂੰ ਲੈ ਕੇ ਆਉਂਦੇ ਲੋਕਾਂ ਦੇ ਵਿੱਚ, ਲੋਕਾਂ ਨੂੰ ਪਤਾ ਲੱਗਦਾ ਵੀ ਦੋਸ਼ੀਆਂ ਨੂੰ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਪਨਾਹ ਦੇ ਰਹੀ ਹੈ। ਮੈਨੂੰ ਉਹ ਦੱਸ ਰਿਹਾ ਸੀ ਬੰਦਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ, ਕਹਿੰਦਾ ਜੀ ਉਹ ਸ਼ਾਇਦ ਅਰੈਸਟ ਹੋ ਗਿਆ। ਮੈਂ ਕਿਹਾ ਅਰੈਸਟ ਹੋ ਗਿਆ ਕਿਹੜੇ ਕੇਸ? ਕਹਿੰਦਾ ਪਤਾ ਨਹੀਂ। ਜੇ ਨਹੀਂ ਪਤਾ ਤਾਂ ਵੱਖਰੀ ਗੱਲ ਆ, ਅਰੈਸਟ ਹੋਇਆ ਕਿ ਨਹੀਂ ਹੋਇਆ ਉਹ ਬਾਅਦ ਦੀ ਗੱਲ। ਜੇ ਉਹਨੂੰ ਅਹੁਦੇ ਤੋਂ ਹਟਾ ਦਿੱਤਾ। ਹੁਣ ਮੈਂ ਜੇ ਇੰਨੀ ਗੱਲ ਕਹਾਂ ਬੰਟੀ ਜੀ, ਜਿਹੜੇ ਨੀਲੀ ਵੀਡੀਓ ਵਾਲੇ ਜਥੇਦਾਰ ਸੀਗੇ ਉਹ ਵੀ ਤੁਹਾਡੇ ਜਥੇਦਾਰ ਫਿਰ ਜਥੇਦਾਰ ਬਣ ਗਏ ਨਾ ਅੱਜ ਕੱਲ੍ਹ। ਅੱਜ ਕੱਲ੍ਹ ਤੁਹਾਡੇ ਦੇ ਵਿੱਚ ਹੀ ਨੇ ਨਾ ਚੋਰ ਉਚੱਕਾ ਚੌਧਰੀ, ਉਹਦੀ ਗੱਲ ਵੀ ਯਾਦ ਰੱਖ ਲਿਆ ਕਰੋ ਮਾੜੀ। ਅਸੀਂ ਇਹ ਹੱਕ 'ਚ ਨਹੀਂ ਗਏ ਵੀ ਉਹਨਾਂ ਨੇ ਠੀਕ ਕੀਤਾ ਸੀ ਕਿ ਉਹਨਾਂ ਵੀ ਗਲਤ ਕੀਤਾ ਤੇ ਤੁਸੀਂ ਵੀ ਗਲਤ ਕਰ ਰਹੇ ਹੋ। ਨੀਲੀਆਂ ਫਿਲਮਾਂ ਵਾਲਿਆਂ ਤੋਂ Akali Dal 'ਚ ਵਾਪਸ ਲੈ ਆਂਦਾ, ਜਿਨ੍ਹਾਂ ਤੇ ਪਰਚੇ ਵੀ ਦਰਜ ਹੋਏ ਤੇ ਜਿਨ੍ਹਾਂ ਦੀਆਂ ਵੀਡੀਓ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲਦੀਆਂ ਰਹੀਆਂ, ਉਹ ਅੱਜ ਵੀ ਜਥੇਦਾਰ ਨੇ।
ਜਥੇਦਾਰ ਦਾ ਜਿਹੜਾ ਨਾਂ ਸੀ ਨਾ, ਜਥੇਦਾਰ ਬਹੁਤ ਵੱਡੀ ਚੀਜ਼ ਹੈ। ਜਥੇਦਾਰ ਹੁੰਦਾ ਮੁਖੀਆ, ਮੁੱਖ ਹੋਵੇ, ਤੇ ਜੇ ਮੁੱਖ ਸਾਡੇ ਇਹੋ ਜਿਹੇ ਨੇ ਨੀਲੀਆਂ ਫਿਲਮਾਂ ਵਾਲੇ ਤੇ ਫਿਰ ਬੱਲੇ ਬੱਲੇ ਹੋ ਗਈ। ਇੱਕ ਨਹੀਂ, ਹੋਰ ਵੀ ਕੀ ਜਥੇਦਾਰ ਹੈਗੇ ਨੀਲੀਆਂ ਫਿਲਮਾਂ ਵਾਲੇ। ਇਸ ਕਰਕੇ ਬੰਟੀ ਜੀ, ਤੁਸੀਂ ਇੱਕ ਜਸਪ੍ਰੀਤ ਦੀ ਗੱਲ ਕਰਦੇ ਹੋ, ਤੁਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲਓ ਅਕਾਲੀ ਦਲ ਦੀ ਦੇ, ਉੱਥੇ ਕਿੰਨੇ ਥੱਲੇ ਜਸਪ੍ਰੀਤ ਬੈਠੇ ਆ, ਅਸੀਂ ਹੱਕ 'ਚ ਨਹੀਂ। ਜੇ ਉਹਨਾਂ ਆਮ ਆਦਮੀ ਪਾਰਟੀ ਨੇ ਕੀਤਾ, ਗਲਤ ਕੀਤਾ। ਜੇ ਉਹਦੀ ਅਰੈਸਟ ਕੀਤੀ ਤਾਂ ਵੀ ਆਮ ਆਦਮੀ ਪਾਰਟੀ ਨੇ ਕੀਤੀ, ਜੇ ਉਹ ਤੇ ਪਰਚਾ ਦਿੱਤਾ ਤਾਂ ਵੀ ਆਮ ਆਦਮੀ ਪਾਰਟੀ ਨੇ ਦਿੱਤਾ, ਤੁਸੀਂ ਨਹੀਂ ਦਿੱਤਾ। ਤੁਸੀਂ ਤੇ ਪਰਚਾ ਦਰਜ ਕਰਾਇਆ ਹੀ ਨਹੀਂ ਉਹਦੇ ਤੇ। ਇਸ ਕਰਕੇ ਸੁਖਵਿੰਦਰ ਜੀ, ਮੈਂ ਸੋਚਦਾ ਵੀ ਜਦੋਂ ਕੋਈ ਬੰਦਾ ਪ੍ਰੈਸ ਕਾਨਫਰੰਸ ਕਰਦਾ ਨਾ, ਉਦੋਂ ਪਹਿਲਾਂ ਪੂਰੀ ਡਿਟੇਲ ਹਾਸਲ ਕਰ ਲਿਆ ਕਰੇ, ਆਪਣੀ ਵੀ ਕਰ ਲਿਆ ਕਰੇ, ਦੂਜਿਆਂ ਦੀ ਵੀ ਕਰ ਲਿਆ ਕਰੇ। ਜਿੱਥੋਂ ਤੱਕ ਸ਼੍ਰੋਮਣੀ ਕਮੇਟੀ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਆ, ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਅੱਜ ਕੱਲ੍ਹ ਬਾਦਲ ਪ੍ਰਾਈਵੇਟ ਲਿਮਟਿਡ ਕੰਪਨੀ ਬਣ ਚੁੱਕੀ ਹੈ, ਤੇ ਅਕਾਲੀ ਦਲ ਲਗਭਗ ਉਹ ਕੁਝ ਹੀ ਆ ਕਿ ਅਕਾਲੀ ਦਲ ਬਾਦਲ ਦੇ ਵਿੱਚ ਸੁਪਰੀਮ ਵੀ ਸੁਖਬੀਰ ਸਿੰਘ ਬਾਦਲ ਤੇ ਪ੍ਰਧਾਨ ਵੀ ਸੁਖਬੀਰ ਸਿੰਘ ਬਾਦਲ। ਉਹ ਕਿਸੇ ਨੂੰ ਕੱਢ ਦੇਵੇ, ਉਹ ਕਿਸੇ ਨੂੰ ਰੱਖ ਲਵੇ, ਕਿਸੇ ਦੀ ਅਨਾਉਂਸਮੈਂਟ ਕਰ ਦੇਵੇ, ਕਿਸੇ ਨੂੰ ਕੋਈ ਗਿਲਾ ਨਹੀਂ। ਬਾਕੀ ਦਲਾਂ ਦੇ ਵਿੱਚ ਵੇਖੋ ਨਾ, ਪੁਨਰ ਸੁਰਜੀਤ ਦੇ ਵਿੱਚ ਕੋਈ ਛੋਟੀ ਜਿਹੀ ਗੱਲ ਹੁੰਦੀ ਹੈ ਤਾਂ ਉੱਤੇ ਐਕਸ਼ਨ ਹੁੰਦਾ, ਉੱਥੇ ਬੰਦੇ ਨਾਰਾਜ਼ ਹੁੰਦੇ ਵੀ ਇਹ ਗਲਤ ਕਰ ਰਹੇ ਆ। ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਜਿਹੜਾ ਰੋਣਾ ਰੋਇਆ ਵੀ ਮੈਂ ਇਕੱਲਾ ਰਹਿ ਗਿਆ, ਸੰਦਰਭ ਤੋਂ ਇਹਦਾ ਕੁਝ ਹੋਰ ਸੀਗਾ। ਸੰਦਰਭ ਇਹ ਸੀਗਾ ਵੀ ਆਮ ਤੌਰ ਤੇ ਸਾਡੇ ਜਿਹੜੇ ਵਰਕਰ ਤੇ ਸਮਰਥਕ, ਉਹਨਾਂ ਨੂੰ ਸ਼ਿਕਾਇਤ ਹੁੰਦੀ ਹੈ ਵੀ ਤੁਸੀਂ ਜਦੋਂ ਕਿਤੇ ਰੈਲੀ ਕਰਦੇ ਸਾਨੂੰ 3-4 ਵਜੇ ਬਿਠਾ ਕੇ ਛੱਡਦੇ ਹੋ, ਅਸੀਂ ਘਰੇ ਵੀ ਪਹੁੰਚਣਾ ਹੁੰਦਾ, ਠੰਡ ਦਾ ਮੌਸਮ ਆ। ਤੇ ਸੁਖਬੀਰ ਬਾਦਲ ਨੇ ਕਿਹਾ ਜਿਹੜੇ ਘੰਟਾ ਘੰਟਾ ਸਪੀਚ ਕਰਨ ਵਾਲੇ ਸੀ ਉਹ ਛੱਡ ਕੇ ਜਾ ਚੁੱਕੇ ਨੇ ਤੇ ਮੈਂ 20-25 ਮਿੰਟ ਬੋਲ ਸਕਦਾ, ਵੱਧ ਨਹੀਂ ਬੋਲ ਸਕਦਾ। ਕਹਿਣ ਤੋਂ ਭਾਵ ਸੀ ਤੁਹਾਨੂੰ 3 ਵਜੇ ਨਹੀਂ 1:30 ਵਜੇ ਵਿਹਲਾ ਕਰ ਦਿਆਂਗੇ, ਤੁਸੀਂ ਆ ਜਾਓ ਵੇਲੇ ਸਿਰ। ਦੂਸਰੀ ਚੀਜ਼ ਕਹੀ, ਹਰ ਪਿੰਡ 'ਚ ਇੱਕ ਬੱਸ ਭੇਜਾਂਗੇ ਅਸੀਂ, ਉਹ ਉੱਪਰ ਥੱਲਿਓਂ ਭਰ ਕੇ ਆ ਜਾਓ ਤੇ ਉਹ ਬੱਸ ਜਿਹੜੀ ਉਹ ਖੜੀ ਹੋਏਗੀ ਆ ਕੇ ਜਿੱਥੇ ਰੈਲੀ ਦਾ ਗੇਟ ਉੱਥੇ। ਆਮ ਤੌਰ ਤੇ ਇੱਕ ਬੱਸ ਸਾਡੀ ਹੁੰਦੀ ਆ ਤੇ ਲੋਕ ਜਾਂਦੇ ਮੱਥਾ ਟੇਕਣ ਤੇ ਉਹ ਰੈਲੀ 10 ਪਿੱਛੇ 10 ਪਿੱਛੇ ਦੇ ਹੁੰਦੇ, ਬਾਕੀ ਸਾਰੇ ਮੱਥਾ ਟੇਕਣ ਚੱਲ ਜਾਂਦੇ ਆ। ਅਸੀਂ ਕਹਿੰਦੇ ਮੱਥਾ ਬਾਅਦ ਟੇਕਿਓ, ਪਹਿਲਾਂ ਤੁਸੀਂ ਇੱਥੇ ਆਓ ਤੇ ਅਸੀਂ ਜਲਦੀ ਵਿਹਲਿਆ ਕਰ ਦਿਆਂਗੇ ਤੁਹਾਨੂੰ। ਇਹ ਸੁਖਬੀਰ ਸਿੰਘ ਬਾਦਲ ਦਾ ਰੋਣਾ ਸੀ।
ਤੇ ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ ਬਾਦਲ ਦਲ 'ਚ ਇੱਕੋ ਹੀ ਫਾਈਟਰ ਹੈ, ਸੁਖਬੀਰ ਸਿੰਘ ਬਾਦਲ। ਮਜੀਠੀਆ ਬਦਮਾਸ਼ਾਂ ਦੀ ਕਤਾਰ 'ਚ ਖੜਾ, ਵਲਟੋਹੇ ਨੂੰ ਕੋਈ ਸੁਣ ਕੇ ਰਾਜੀ ਨਹੀਂ ਹੈਗਾ ਜਿੱਦਾਂ ਦੀ ਉਹ ਗੱਲਾਂ ਕਰਦਾ। ਤੇ ਫਾਈਟਰ ਦੇ ਵਿੱਚ ਸਿਰਫ ਇੱਕੋ ਹੀ ਆ। ਕਿਉਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਆਪਣੇ ਕੱਦ ਬੁੱਤ ਦਾ ਬੰਦਾ ਅਕਾਲੀ ਦਲ 'ਚ ਖੜਾ ਨਹੀਂ ਹੋਣ ਦਿੱਤਾ। ਜਥੇਦਾਰ ਗੁਰਚਰਨ ਸਿੰਘ ਟੌਹੜਾ ਉਹਦੀ ਸਾਰੀ ਉਮਰ ਅੱਖਾਂ 'ਚ ਰੜਕਦਾ ਰਿਹਾ ਤੇ ਜਦੋਂ ਦਾਅ ਲੱਗਾ ਉਦੋਂ ਮਾਮੂਲੀ ਜਿਹੀ ਗੱਲ ਦੇ ਉੱਤੇ ਜਥੇਦਾਰ ਟੌਹੜਾ ਨੂੰ ਰਗੜ ਕੇ ਪਾਸੇ ਸੁੱਟ, ਇਕੱਲੇ ਰਹਿ ਗਏ। ਮੁੜ ਕੇ ਫਿਰ ਮਨਮਾਨੀਆਂ ਕੀਤੀਆਂ। ਉਹੀ ਮਨਮਾਨੀਆਂ ਅੱਜ ਬਕਾਇਦਾ ਤੌਰ ਤੇ ਇਹਨਾਂ ਦੀ ਗਲੇ ਦੀ ਹੱਡੀ ਬਣੀਆਂ ਨੇ। ਹੁਣ ਸੁਖਬੀਰ ਸਿੰਘ ਬਾਦਲ ਨੇ ਇਹਦਾ ਕਹਿਣ ਤੋਂ ਭਾਵ ਇਹੋ ਹੀ ਸੀ ਵੀ ਮੈਂ ਇਕੱਲਾ ਹੀ ਇੱਥੇ, ਮੈਂ ਇਕੱਲਾ ਰਹਿ ਗਿਆ, ਬਾਕੀ ਸਭ ਛੱਡ ਕੇ ਚਲੇ ਗਏ ਨੇ। ਤੇ ਮੈਂ ਅੱਗੇ ਵੀ ਕਹਿੰਦਾ, ਮੈਂ ਫਿਰ ਕਹਿੰਦਾ ਵੀ ਸੁਖਬੀਰ ਸਿੰਘ ਬਾਦਲ ਕੋਲੇ ਫਾਈਟਰ ਇਕੱਲਾ ਉਹ ਇਕੱਲਾ ਹੀ ਆ ਤੇ ਦੂਜੇ ਪਾਸੇ ਸਾਰੇ ਫਾਈਟਰ ਨੇ। ਚੰਦੂ ਮਾਜਰਾ ਫਾਈਟਰ, ਬੀਬੀ ਜਗੀਰ ਕੌਰ ਫਾਈਟਰ, ਫਿਰ ਢੀਂਡਸਾ ਫਾਈਟਰ, ਰੱਖੜਾ ਫਾਈਟਰ, ਗੁਰਪ੍ਰਤਾਪ ਵਡਾਲਾ ਫਾਈਟਰ, ਇਆਲੀ ਫਾਈਟਰ, ਸੰਤਾ ਸਿੰਘ ਅਮੈਦਪੁਰੀ ਫਾਈਟਰ। ਕਿਹੜਾ ਫਾਈਟਰ ਨਹੀਂ ਉੱਥੇ ਹੈਗਾ? ਸਾਰੇ ਹੀ ਫਾਈਟਰ ਨੇ ਉੱਥੇ। ਇਸ ਕਰਕੇ ਉਹਨਾਂ ਨੂੰ ਯਾਦ ਆਈ ਤੇ ਜ਼ਰੂਰ ਉਹਨਾਂ ਦੀ, ਪਰ ਕਿਸੇ ਹੋਰ ਤਰੀਕੇ ਨਾਲ ਆਈ ਵੀ ਭਾਈ ਛੱਡ ਕੇ ਚਲੇ ਗਏ ਨੇ। ਇਹਨਾਂ ਨੇ ਇੱਕ ਕੋਸ਼ਿਸ਼ ਕੀਤੀ ਸੀ ਕਰਨੈਲ ਸਿੰਘ ਪੀਰ ਮੁਹੰਮਦ ਰਾਹੀਂ। ਕਰਨੈਲ ਸਿੰਘ ਪੀਰ ਮੁਹੰਮਦ ਜਿਹੜਾ ਸੀਗਾ ਉਹ ਬਾਦਲਾਂ ਦਾ ਜਿਹੜਾ ਸੀ ਉਹ ਇੱਕ ਵਿਸਲ ਬਲੋਅਰ ਬਣ ਕੇ ਗਿਆ ਸੀ ਉੱਥੇ। ਉਹਨੂੰ ਕਿਹਾ ਗਿਆ ਸੀ ਵੀ ਕਿਸੇ ਤਰੀਕੇ ਨਾਲ ਪੰਥਕ ਏਕਤਾ ਕਰਾ। ਉਹਨੇ ਪੂਰੀ ਕੋਸ਼ਿਸ਼ ਕੀਤੀ ਪਰ ਉਹਦੇ ਵਿੱਚ ਡਿਪਲੋਮੇਸੀ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਉਹ ਸਿਰਫ ਕਰਨੈਲ ਸਿੰਘ ਪੀਰ ਮੁਹੰਮਦ ਹੀ ਹੈ ਬਸ। ਤੁਹਾਨੂੰ ਪਤਾ ਕਦੋਂ ਦਾ ਤੁਰਿਆ ਵਿਚਾਰਾ, ਕਿਸੇ ਪੱਤਨ ਲੱਗਾ ਹੀ ਨਹੀਂ ਅਜੇ ਤੱਕ। ਜਿਹੜਾ ਚਰਨਜੀਤ ਸਿੰਘ ਬਰਾੜ ਆ, ਚਰਨਜੀਤ ਸਿੰਘ ਬਰਾੜ ਜਿਹੜਾ ਵਾ ਆਪਣੀ ਹਿੱਕ ਦੇ ਜ਼ੋਰ ਨਾਲ ਗੱਲ ਕਰਨ ਵਾਲਾ ਤੇ ਹਰ ਸਵਾਲ ਦਾ ਜਵਾਬ ਆਪਣੇ ਤਰੀਕੇ ਤੇ ਸਲੀਕੇ ਨਾਲ ਦੇਣ ਵਾਲਾ। ਅਸੀਂ ਕਵਾਂਗੇ ਪੁਨਰ ਸੁਰਜੀਤ ਅਕਾਲੀ ਦਲ ਨੂੰ ਵੀ ਉਸ ਵਿਅਕਤੀ ਨੂੰ ਲਿਆ ਕੇ ਤੇ ਕੋਈ ਨਾ ਕੋਈ ਜ਼ਿੰਮੇਵਾਰ ਸੀਟ ਦਿੱਤੀ ਜਾਵੇ। ਰੋਸੇ ਗਿਲੇ ਚੱਲਦੇ ਰਹਿੰਦੇ ਪਾਰਟੀਆਂ 'ਚ, ਕੋਈ ਗੱਲ ਨਹੀਂ ਹੈਗੀ। ਉਹ ਬੰਦਾ ਕੰਮ ਕਰਨ ਵਾਲਾ ਹੈਗਾ, ਤੁਸੀਂ ਉਹਨੂੰ ਵਿਸਾਰੋ ਨਾ। ਉਹਨੂੰ ਮਨਾਉਣ ਵਾਸਤੇ ਭੇਜਿਆ ਗਿਆ ਸੀ ਕਰਨੈਲ ਸਿੰਘ ਪੀਰ ਮੁਹੰਮਦ ਨੂੰ ਤੇ ਉਲਟੀ ਕਹਾਣੀ ਪਾ ਕੇ ਆ ਵੀ ਤੇਰੀ ਭਾਈ ਅਸੀਂ ਬਾਦਲ 'ਚ ਵਾਪਸੀ ਕਰਾ ਦਿੰਦੇ, ਗੱਲ ਦੀ ਕੋਈ ਚਿੰਤਾ ਨਾ ਕਰ। ਉਹ ਆਇਆ ਹੀ ਨਹੀਂ, ਫਿਰ ਕਿਉਂ ਆਊਗਾ? ਜਦੋਂ ਜਿਹੜਾ ਵਿਚੋਲਾ ਤੁਸੀਂ ਭੇਜਿਆ, ਵਿਚੋਲਾ ਹੀ ਪੁੱਠੀ ਪੱਟੀ ਪੜ੍ਹਾਉਣ ਲੱਗ ਪਏ ਤੇ ਫਿਰ ਕਿੱਥੋਂ ਆਊਗਾ? ਇਸੇ ਕਰਕੇ ਪੀਏਸੀ ਦੇ ਵਿੱਚ ਕਰਨੈਲ ਸਿੰਘ ਪੀਰ ਮੁਹੰਮਦ ਨੂੰ ਕੋਈ ਜਗ੍ਹਾ ਨਹੀਂ ਦਿੱਤੀ ਗਈ, ਕਿਉਂਕਿ ਉਹਦੀ ਜਿਹੜੀ ਬਿੱਲੀ ਥੈਲਿਓਂ ਬਾਹਰ ਆ ਗਈ ਸੀ ਵੀ ਉਹ ਇਹਨਾਂ ਦੇ ਵਿੱਚ ਵਿਸਲ ਬਲੋਵਰ ਇੱਕ ਕਿਸਮ ਦਾ ਟਾਊਟ ਬਣ ਕੇ ਬੈਠਾ ਸੀ ਸੁਖਬੀਰ ਸਿੰਘ ਬਾਦਲ ਦਾ।
ਜਿਹੜਾ ਪੂਰੀ ਕੋਸ਼ਿਸ਼ ਕਰ ਰਿਹਾ ਸੀ ਪੁਨਰ ਸੁਰਜੀਤ ਅਕਾਲੀ ਦਲ ਨੂੰ ਕਿਸੇ ਤਰੀਕੇ ਨਾਲ ਖਤਮ ਕੀਤਾ ਜਾਵੇ ਤੇ ਸਾਰੇ ਲੀਡਰਾਂ ਨੂੰ ਵਾਪਸ ਬੁਲਾ ਕੇ ਤੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਇਕੱਠਾ ਕੀਤਾ ਜਾਵੇ। ਲੇਕਿਨ ਸੁਖਬੀਰ ਸਿੰਘ ਬਾਦਲ ਨਾਲ ਇਹ ਲੋਕ ਉਦੋਂ ਹੀ ਚੁੱਭਦੇ ਸੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਸੀਗੇ, ਕਿ ਉਹ ਸੁਖਬੀਰ ਸਿੰਘ ਬਾਦਲ ਇਹਨਾਂ ਸਾਰਿਆਂ ਨੂੰ ਟਿੱਚ ਜਾਣਦਾ ਸੀ, ਆਪਣੀ ਮਨਮਾਨੀ ਕਰਦਾ ਸੀਗਾ। ਬੀਬੀ ਜਗੀਰ ਕੌਰ ਭਾਵੇਂ ਜਿੱਦਾਂ ਮਰਜ਼ੀ ਕਹੀ ਜਾਂਦੀ ਹੈ ਵੀ ਮੈਂ ਜਦੋਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਸੀ ਤੇ ਮੈਨੂੰ ਕਦੀ ਮਜੀਠੀਏ ਦਾ ਜਾਂ ਸੁਖਬੀਰ ਦਾ ਜਾਂ ਹਰਸਿਮਰਤ ਦਾ ਫੋਨ ਨਹੀਂ ਸੀ, ਵੱਡੇ ਬਾਦਲ ਸਾਹਿਬ ਦੇ ਫੋਨ ਹੁੰਦਾ ਸੀ, ਇਹਨਾਂ ਦਾ ਕਦੀ ਫੋਨ ਨਹੀਂ ਸੀ ਆਇਆ, ਨਾ ਮੈਂ ਸੁਣਦੀ ਸੀ ਫੋਨ ਇਹਨਾਂ ਦਾ। ਇਹ ਤੇ ਕੰਧ ਤੇ ਲਿਖਿਆ ਝੂਠ ਹੈ ਨਾ। ਜੇ ਉਹਨਾਂ ਕੰਮ ਕਰਾਉਣੇ ਬੀਬੀ ਜੀ, ਉਹਨਾਂ ਥੱਲੇ ਮੁੱਖ ਸਕੱਤਰ ਨੂੰ ਕਹਿ ਕੇ ਵੀ ਕਰਾ ਲੈਣੇ, ਤੁਹਾਡੀ ਲੋੜ ਹੀ ਨਹੀਂ ਪੈਣੀ ਉਹਨਾਂ ਨੂੰ। ਇਹ ਠੀਕ ਆ ਵੀ ਤੁਹਾਡੀ ਹਰਸਿਮਰਤ ਨਾਲ ਜਿਹੜੀ ਸੀ ਉਹ ਮੂਲ ਮੰਤਰ ਨੂੰ ਲੈ ਕੇ ਜਿਹਦੀ ਸੁਲਤਾਨਪੁਰ ਲੋਧੀ ਚ 2019 ਚ ਖੜਕੀ ਸੀਗੀ, ਉਹ ਖੜਕਣ ਤੋਂ ਬਾਅਦ ਜਿਹੜਾ ਸੀ ਗੜਬੜ ਤੇ ਜ਼ਰੂਰ ਹੋਈ ਸੀ ਦੋਵਾਂ ਧਿਰਾਂ ਦੇ ਵਿੱਚ। ਤੇ ਬਾਦਲ ਸਾਹਿਬ ਨੇ ਕਿਹਾ ਸੀ ਦੋਵਾਂ ਬੀਬੀਆਂ ਨੂੰ ਰਹਿਣ ਦਿਓ, ਆਹ ਜਿਹੜੇ ਦੋਵੇਂ ਬੋਰਡ ਬਣਾਏ ਦੋਵੇਂ ਰਹਿਣ ਦਿਓ, ਕਿਸੇ ਦੇ ਨਹੀਂ ਲਾਉਣੇ ਆਪਾਂ ਇੱਥੇ। ਇਸ ਕਰਕੇ ਬੀਬੀ ਜੀ ਠੀਕ ਆ, ਤੁਸੀਂ ਆਪਣੇ ਲੈਵਲ ਤੇ ਠੀਕ ਹੈ ਗੱਲ ਕਹਿੰਦੇ ਆ ਵੀ ਬੀਬੀ 'ਚ ਇਹ ਜੁਰਤ ਹੈਗੀ ਸੀ ਕਿਸੇ ਨੂੰ ਜਵਾਬ ਦੇਣ ਦੀ, ਬੀਬੀ 'ਚ ਇਹ ਜੁਰਤ ਹੈਗੀ ਸੀ ਆਪਣੀ ਮਰਜ਼ੀ ਕਰਨ ਦੀ, ਬੀਬੀ 'ਚ ਇਹ ਜੁਰਤ ਹੋ ਗਈ ਸੀਗੀ ਵੀ ਉਹ ਪੰਥਕ ਰਵਾਇਤਾਂ ਨੂੰ ਕਾਇਮ ਕਰ ਸਕੇ। ਲੇਕਿਨ ਬੀਬੀ 'ਚ ਇਹ ਜੁਰਤ ਨਹੀਂ ਹੈਗੀ ਸੀ ਵੀ ਸੁਖਬੀਰ ਸਿੰਘ ਬਾਦਲ ਦਾ ਜਾਂ ਮਜੀਠੀਆ ਦਾ ਕੋਈ ਬੰਦਾ ਹੋਵੇ ਉਹਦੇ ਨਾਲ ਕੋਈ ਜ਼ਿਆਦਤੀ ਕਰ ਜਾਵੇ ਜਾਂ ਉਹਦੇ ਨਾਲ ਕੋਈ ਕਿਸੇ ਗਲਤੀ ਕੀਤੀ ਤੇ ਉਹਦੇ ਖਿਲਾਫ ਕੋਈ ਕਾਰਵਾਈ ਕਰ ਸਕੇ, ਇਹ ਨਹੀਂ ਸੀ ਹੈਗੀ। ਕਿਉਂਕਿ ਤੁਹਾਨੂੰ ਪਤਾ ਥੱਲੇ ਚੀਫ ਸੈਕਟਰੀ ਸਾਰੇ ਪਾਣੀ ਭਰਦੇ ਸੀ ਉਹਨਾਂ ਦੇ, ਉਹ ਤੇ ਬੀਬੀ ਤਾਂ ਗੱਲ ਨਹੀਂ ਜਾਣਦੀ, ਥੱਲੇ ਥੱਲੇ ਕੰਮ ਨਿਬੇੜ ਦਿੰਦੇ ਸੀਗੇ। ਇਸ ਕਰਕੇ ਬੀਬੀ ਜੀ ਨੂੰ ਠੀਕ ਆ, ਉਹ ਥੋੜੇ ਅੜੀਅਲ ਸੁਭਾਅ ਦੇ ਬੰਦੇ ਸੀ, ਆਪਣੀ ਤਰੀਕੇ ਨਾਲ ਕੰਮ ਕਰਨਾ ਜਾਣਦੇ ਸੀ, ਲੇਕਿਨ ਇਹ ਸੀ ਬੀਬੀ ਜੁਰਤ ਵਾਲੀ ਸੀ। ਬਾਬਾ ਮੱਖਣ ਸਿੰਘ ਦੀ ਮੌਤ ਤੋਂ ਬਾਬਾ ਮੰਗਲ ਸਿੰਘ ਦੀ ਮੌਤ ਤੋਂ ਬਾਅਦ ਜਦੋਂ ਸਤਨਾਮ ਸਾਹਿਬ ਗੁਰਦੁਆਰੇ ਤੇ ਕਬਜ਼ਾ ਕੀਤਾ ਇਹਨਾਂ ਨੇ, ਦੋ ਬੰਦੇ ਵੀ ਉਹਨਾਂ ਦੇ ਮਾਰ ਦਿੱਤੇ ਤੇ ਪਰਚਾ ਵੀ ਉਹਨਾਂ ਦੇ ਕਰਾਤਾ, ਬੀਬੀ ਦੇ ਕੰਮ ਸੀਗੇ। ਕੋਈ ਹੋਰ ਹੁੰਦਾ ਸ਼ਾਇਦ ਇਹ ਗੱਲ ਨਾ ਹੁੰਦੀ, ਬੀਬੀ ਦੇ ਪਰਚਾ ਕਰਾਇਆ ਸੀ। ਇਸ ਕਰਕੇ ਬੀਬੀ ਜਗੀਰ ਕੌਰ ਮੈਂ ਮੰਨਦਾ ਵੀ ਉਹ ਇੱਕ ਧੜੱਲੇਦਾਰ ਜਨਾਨੀ ਹੈ, ਧੜੱਲੇਦਾਰ ਔਰਤ ਆ, ਮਰਦਾਂ ਨਾਲੋਂ ਵੱਧ ਆ, ਲੇਕਿਨ ਫਿਰ ਵੀ ਇਹ ਗੱਲ ਕਹਿਣੀ ਵੀ ਮੈਂ ਉਹਨਾਂ ਦੇ ਕੰਮ ਨਹੀਂ ਸੀ ਕਰਦੀ ਜਾਂ ਉਹਨਾਂ ਦੀ ਗੱਲ ਨਹੀਂ ਸੀ ਸੁਣਦੀ, ਉਹਨਾਂ ਦੀ ਗੱਲ ਤੁਹਾਨੂੰ ਬੀਬੀ ਜੀ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਥੱਲੇ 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 ਕੰਮ ਕਰਨ ਹੋ ਜਾਂਦੇ ਸੀ। ਦੂਸਰੀ ਚੀਜ਼ ਇਹ ਗੱਲ ਕਹਿਣੀ ਜੀ ਅਸੀਂ ਅਕਾਲੀ ਦਲ ਦੀ ਕਿਸੇ ਪ੍ਰਕਾਰ ਦੀ ਮਦਦ ਨਹੀਂ ਕੀਤੀ, ਇਹ ਵੀ ਕੰਧ ਤੇ ਲਿਖਿਆ ਝੂਠ। ਅਕਾਲੀ ਦਲ ਦੀਆਂ ਵੋਟਾਂ ਵਾਸਤੇ ਕਈ ਗੁਰਦੁਆਰਿਆਂ ਨੂੰ ਬੀਬੀ ਜਗੀਰ ਕੌਰ ਜਲਾਲਾਬਾਦ ਚ ਆਪ ਮੰਨੀ ਆ ਵੀ ਅਸੀਂ ਗੁਰਦੁਆਰਿਆਂ ਨੂੰ ਗ੍ਰਾਂਟਾਂ ਦਿੱਤੀਆਂ।
ਜੇ ਉਹ ਬਿਲਡਿੰਗ ਢਹਿਣ ਵਾਲੀ ਸੀ ਤੇ ਉਹ 10 ਦਿਨ ਵੇਟ ਵੀ ਕੀਤੀ ਜਾ ਸਕਦੀ, ਬਾਅਦ 'ਚ ਗ੍ਰਾਂਟ ਦਿੱਤੀ ਜਾ ਸਕਦੀਆਂ ਸੀਗੀਆਂ। ਚੱਲਦੀ ਚੋਣ ਚ ਗਰੰਟੀ ਦਿੱਤੀਆਂ ਗਈਆਂ, ਇਹਦਾ ਮਤਲਬ ਤੁਸੀਂ ਅਸਿੱਧੇ ਰੂਪ ਚ ਮਦਦ ਕੀਤੀ ਸੁਖਬੀਰ ਸਿੰਘ ਬਾਦਲ ਦੀ। ਬੀਬੀ ਜਗੀਰ ਕੌਰ ਆਪ ਮੰਨੀ ਇਹਨਾਂ ਗੱਲਾਂ ਨੂੰ, ਤੇ ਆਪਣੀਆਂ ਗੱਲਾਂ ਮੰਨ ਕੇ ਜੇ ਆਪਾਂ ਕਹੀ ਜਾਈਏ ਵੀ ਨਹੀਂ ਜੀ ਮੈਂ ਤੇ ਆਪਣੀ ਮਰਜ਼ੀ ਕਰਦੀ ਸੀ, ਮੈਂ ਤੇ ਜਿਹੜੀ ਮਰਿਆਦਾ ਅਨੁਸਾਰ ਚੱਲਦੀ ਸੀ, ਮੈਂ ਸੋਚਦਾ ਵੀ ਜਿਹੜਾ ਕੰਧ ਤੇ ਲਿਖਿਆ ਸੱਚ ਉਹਨੂੰ ਭੁਲਾਇਆ ਨਹੀਂ ਜਾ ਸਕਦਾ ਕਿਸੇ ਤਰੀਕੇ ਦਾ, ਜਿੰਨਾ ਮਰਜ਼ੀ ਜ਼ੋਰ ਲਾ ਲਈਏ ਆਪਾਂ।